ਬੰਦੇ ਨਾ ਥੱਲੇ ਦੇ ਦੀ।
ਖੁਸ਼ ਆ? ਪੂਰਾ ਆਨੰਦ ਬਾਈ, ਖੁਸ਼ ਆ? ਪਹਿਲਾਂ ਤੈਨੂੰ ਦੂਜੀ ਮਿਲੀ ਤੀ ਨਾ, ਹੁਣ ਤੈਨੂੰ ਚਲਾਉਣ ਯੋਗ ਹੈਗਾ ਨਾ? ਮਿਲ ਗਈ, ਖੁਸ਼ ਆ? ਲੈ ਆਨੰਦ ਫਿਰ ਹੁਣ। कहाँ से आए आप?
बल्ली बेग से मच्छीवाड़े से।
मासीवाड़े से। आपको ये साइकिल यहाँ से मिली है?
हाँ।
कोई पैसा तो नहीं लगा?
नहीं।
फ्री मिला?
हाँ।
कैसे लगा ये काम?
अच्छा लगा।
आप क्या काम करते हो?
सिलाई कर।
सिलाई काम करते हो, क्योंकि सिलाई वहाँ कपड़ा करते हो?
हाँ।
आप रहते कहाँ हो?
बल्ली बेग मच्छीवाड़े।
मासीवाड़े। आप यहाँ पे कैसे आए?
वो लेकर आया था, यहाँ पर एड्रेस दिया था।
चलो, आपको काम करने वाला मिल गया ना साइकिल?
हाँ, बिल्कुल।
बढ़िया है।
हाँ, बढ़िया।
बहुत बहुत धन्यवाद जी ਤੁਹਾਡਾ, ਬਹੁਤ।
मेरा नाम जगदीप सिंह जी, ਮੈਨੂੰ ਮੇਰਾ ਪਿੰਡ ਅਲੌੜਾ ਜੀ। ਮੈਨੂੰ ਸਾਈਕਲ ਮਿਲੀ, ਮੈਨੂੰ ਬਹੁਤ ਵਧੀਆ ਲੱਗਿਆ ਜੀ, ਬਹੁਤ। आपको ये पता है, हुडको ने अपने सी एस आर कार्यक्रम में दिया है, ठीक है।
अच्छे।
सारे कार्यक्रम में खुश है ना? आजादी से रहेगा ना अब?
आ जाओ।
आजादी से रहेंगे आप।
ਕਿਹੜਾ ਪਿੰਡ ਆ ਬਾਈ ਜੀ? ਹਸਨਪੁਰਾ। ਬਾਈ ਜੀ, ਵੱਡਾ ਉਪਰਾਲਾ ਇਹ ਜਿਹੜਾ ਪਰਉਪਕਾਰ ਦੇ ਕੰਮ ਨੇ ਤੇ ਇਹ ਬਹੁਤ ਵੱਡੇ ਪ੍ਰੋਗਰਾਮ ਨੇ। ਬਾਈ ਜੀ, ਕਿੱਥੋਂ ਲੈ ਕੇ ਆਏ ਹੋ ਗੁੱਡੀਆ ਨੂੰ?
ਬਗਲੀ ਕਲਾਂ ਜੀ, ਬਗਲੀ ਕਲਾਂ, ਹਾਂਜੀ।
ਬਗਲੀ ਕਲਾਂ। ਤੇ ਅੱਜ ਇਹਨੂੰ ਚੇਅਰ ਮਿਲੀ ਆ ਇਹਨੂੰ,
ਧੰਨਵਾਦ ਤੁਹਾਡਾ ਬਹੁਤ ਜੀ, ਬਹੁਤ ਹਾਂਜੀ। ਹਾਂਜੀ, ਆਹ ਮਿਲੀ ਆ ਸਾਈਕਲ ਜੀ।
ਇਹ ਗੁੱਡੀਆ ਲੈ ਜਾਓ। ਬਾਈ ਜੀ, ਬਹੁਤ ਵੱਡੇ ਪਰਉਪਕਾਰ ਨੇ ਜਿਹੜੇ ਇਹ ਅਪੰਗ ਵਿਅਕਤੀਆਂ ਨੂੰ ਸਾਈਕਲੀਆਂ, ਟਰਾਈ ਸਾਈਕਲੀਆਂ ਜਿੱਥੇ ਦਿੱਤੇ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ?
ਹਾਂਜੀ, ਦੁੱਗਰੀ ਆ ਜੀ।
ਕਿਹੜਾ ਪਿੰਡ ਆ? ਕੋਕਰੀ?
ਦੁੱਗਰੀ, ਦੁੱਗਰੀ ਜੀ।
ਦੁੱਗਰੀ।
ਹਾਂਜੀ ਹਾਂਜੀ।
ਇਹ ਮੇਦਪੁਰ ਦੁੱਗਰੀ। ਤੇ ਫਿਰ ਇੱਥੇ ਕਦੋਂ ਅਪਲਾਈ ਕੀਤੀ ਤੁਸੀਂ ਇਹ ਸਾਈਕਲੀ?
ਇਹ ਮੈਨੂੰ ਹੋ ਗਏ ਜੀ ਚਾਰ ਪੰਜ ਕੁ ਮਹੀਨੇ ਹੋਏ ਜੀ।
ਕੀ ਕਹਿਣਾ ਇਸ ਉਪਰਾਲੇ ਬਾਰੇ?
ਬਿਲਕੁਲ ਠੀਕ ਹੈ ਜੀ, ਵਧੀਆ, ਆਪਣੀ ਸਹਾਇਤਾ ਹੋ ਗਈ ਆਪਾਂ ਆਉਣ ਜਾਣ ਨੂੰ ਜਾਣੇ ਆਉਣ ਜਾਣ।
ਕਿਉਂਕਿ ਹਾਂ, ਕਿਉਂਕਿ ਤੁਹਾਨੂੰ ਆਉਣ ਜਾਣ ਲਈ ਤਾਂ ਇੱਕ ਸਾਧਨ ਬਣ ਗਿਆ ਨਾ, ਕੋਈ ਪੈਸਾ ਤਾਂ ਨਹੀਂ ਲੱਗਿਆ, ਕਿਸੇ ਦੀ ਸਿਫਾਰਸ਼ ਤਾਂ ਨਹੀਂ ਪਾਉਣੀ ਪਈ।
ਹਾਂ ਜੀ, ਹਾਂ। ਨਹੀਂ ਜੀ। ਨਾ ਜੀ ਨਾ।
ਬਾਈ ਜੀ, ਵੱਡੀ ਗੱਲ ਆ, ਨਾ ਇੱਥੇ ਸਿਫਾਰਸ਼ ਨਾ ਕਿਸੇ ਦੀ ਹੋਰ। ਅੱਜ ਇਹ ਬਾਈ ਜੀ ਕਿਸੇ ਦਾ ਸਹਾਰਾ ਬਣਨ ਦੀ ਲੋੜ ਨਹੀਂ ਗੀ, ਅੱਜ ਇਹ ਆਪ ਸਹਾਰਾ ਦੇਣ ਯੋਗ ਹੋ ਗਿਆ। ਧੰਨਵਾਦ ਬਾਈ ਜੀ। ਇਹ ਦੁੱਗਰੀ ਤੋਂ ਨੇ ਬਾਈ ਜੀ ਹੋਣੀ। ਬਾਈ ਜੀ, ਨਾਮ ਕੀ ਆ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਆ ਜੀ ਬਾਈ ਜੀ। ਇਹ ਇੱਥੋਂ ਯਾਨੀ ਕਿ ਵੱਡੇ ਉਪਰਾਲੇ ਹੋਏ ਨੇ ਜਿਹੜੇ ਹੋਣੇ ਚਾਹੀਦੇ ਨੇ ਸਮਾਜ 'ਚ। ਕਿਸੇ ਨੂੰ ਸਾਈਕਲੀ, ਟਰਾਈ ਸਾਈਕਲੀ, ਕਿਸੇ ਨੂੰ ਕੁਛ। ਕਿੱਥੋਂ ਆਏ ਹੋ ਭੈਣ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿੱਥੋਂ ਆਏ ਹੋ ਤੁਸੀਂ?
ਰੀਮਾਬਾਦ ਤੋਂ ਆਏ ਜੀ।
ਹਾਂਜੀ, ਰੀਮਾਬਾਦ।
ਰੀਮਾਬਾਦ ਤੋਂ। ਹਾਂਜੀ।
ਤੇ ਤੁਹਾਡੇ ਕੀ ਪੋਲੀਓ ਹੋਇਆ, ਕੀ ਹੋਇਆ?
ਇਹ ਮੈਂ ਹਾਂਜੀ, ਪੋਲੀਆ ਹੋਇਆ ਦੋਨਾਂ ਲੱਤਾਂ ਨੂੰ।
ਦੋਨਾਂ ਲੱਤਾਂ ਨੂੰ?
ਹਾਂਜੀ ਹਾਂਜੀ।
ਤੇ ਬਚਪਨ ਤੋਂ ਹੀ ਆ?
ਹਾਂਜੀ, ਬਚਪਨ ਤੋਂ ਹੀ ਹੈ।
ਤੇ ਤੁਸੀਂ ਕਦੋਂ ਅਪਲਾਈ ਕੀਤੀ ਦੀ ਸਾਈਕਲ ਇਹ?
ਇਹ ਹੋ ਗਏ ਪੰਜ ਛੇ ਮਹੀਨੇ ਹੋ ਗਏ।
ਅੱਛਾ, ਫਿਰ ਤੁਹਾਨੂੰ ਕਦੋਂ ਮੈਸੇਜ ਮਿਲਿਆ ਵੀ ਤੁਹਾਨੂੰ ਸਾਈਕਲ ਦਿੱਤੀ ਜਾਣੀ ਹੈ?
ਹਾਂਜੀ, ਫਾਰਮ। ਇਹ ਆਪਾਂ ਨੂੰ ਪਿਛਲੇ ਵੀਹ ਫਰਵਰੀ ਨੂੰ ਫੋਨ ਆਇਆ ਸੀਗਾ ਵੀ ਮੈਂ ਤੁਹਾਨੂੰ ਸਾਈਕਲ ਹੀ ਮਿਲਣੀ ਆ, ਵੀ ਤੁਸੀਂ ਸਿਵਲ ਹਸਪੀਟਲ ਖੰਨੇ ਪਹੁੰਚੋ।
ਕੀ ਕਹਿਣਾ ਉਪਰਾਲੇ ਬਾਰੇ?
ਹਾਂਜੀ, ਬਸ ਬਹੁਤ ਵਧੀਆ ਜੀ, ਧੰਨਵਾਦ ਸਾਰਿਆਂ ਦਾ।
ਵਧੀਆ ਹਨਾ, ਤੁਸੀਂ ਕਿਉਂਕਿ ਜਾਣ ਜੋਗੇ ਹੋ ਗਏ ਨਾ, ਹਨਾ?
ਹਾਂਜੀ। ਹਾਂਜੀ, ਸਾਨੂੰ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਕੋਈ ਬੱਚਿਆਂ ਦਾ ਕੰਮ ਹੋਵੇ ਜਾਂ ਕੋਈ ਤੁਹਾਡਾ ਆਪ ਦਾ ਕੰਮ ਹੋਵੇ ਤੇ ਹਾਂ ਬਾਹਰ ਅੰਦਰ ਘੁੰਮ ਸਕਦੇ ਹੋ ਨਾ।
ਹਾਂਜੀ ਹਾਂਜੀ, ਇੰਨਾ ਕੁ ਬਾਹਰ ਅੰਦਰ ਘੁੰਮ ਫਿਰ ਆ ਸਕਦੇ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਕੋਈ ਹੋਰ ਤੁਹਾਨੂੰ ਕੋਈ ਔਖਾਈ ਤਾਂ ਨਹੀਂ ਹੋਈ ਇਸ ਚੀਜ਼ ਲੈਣ 'ਚ?
ਲੈਣ 'ਚ ਬਸ ਆਉਣ ਦੀ ਦਿੱਕਤ ਸੀ, ਦੂਰੋਂ ਆਉਣਾ।
ਠੀਕ ਹੈ
ਹਾਂਜੀ, ਹੋਰ ਤਾਂ ਕੋਈ।
ਬਾਈ ਜੀ, ਅੱਜ ਇਹਨਾਂ ਨੂੰ ਸਾਈਕਲ ਜਿਹੜੀ ਵੀਲ ਚੇਅਰ ਮਿਲੀ ਆ ਹਨਾ, ਤੇ ਕਿੱਥੋਂ ਆਏ ਹੋ ਬਾਈ ਜੀ?
ਅਸੀਂ ਜੀ ਬਡਾਲੀ ਪਿੰਡ ਤੋਂ ਆਏ ਜੀ।
ਵਡਾਲੀ, ਆਲਾ ਸਿੰਘ ਵਾਲੀ ਵਡਾਲੀ ਹੈ, ਅਮਲੋਹ ਕੋਲ।
ਨਹੀਂ ਜੀ, ਅਮਲੋਹ ਕੋਲ ਪੈਂਦੇ ਜੀ।
ਚਲੋ ਧੰਨਵਾਦ ਬਾਈ ਜੀ ਇਹਨਾਂ ਦਾ, ਬਹੁਤ ਵਧੀਆ ਉਪਰਾਲਾ ਬਾਈ ਜੀ ਇਹਨਾਂ ਦਾ, ਕਿਉਂਕਿ ਜਿਹੜਾ ਇਹ ਵੰਡ ਸਮਾਗਮ ਆ ਇਹ ਬਹੁਤ ਵੱਡੀ ਪੱਧਰ ਤੇ ਆ, ਕਿਉਂਕਿ ਇਹ ਸਮਾਜ ਸੇਵੀਆਂ ਦਾ ਉਪਰਾਲਾ ਹੋਣਾ ਵੀ ਚਾਹੀਦਾ।
कहना चाहता
जी, मैं बहुत बहुत धन्यवाद। मैं हुडको कंपनी का बहुत बहुत धन्यवाद करता हूँ। मैं बहुत परेशान था, मेरी परेशानी दूर हो गई। बहुत बहुत मेहरबानी, बहुत बहुत शुक्रिया।
नहीं नहीं चार
ਆਪ ਜੀ ਦਾ ਪਿੰਡ ਕਿਹੜਾ?
खन्ना, Amloh road, Ghayyur, Amloh
ਖੰਨਾ ਸ਼ਹਿਰ ਆ।
free मिली है ना आपको, फ्री मिली है ना,
road petrol pump के सामने। हाँ जी, फ्री मिली है।
खुश है सब ना?
ਫ੍ਰੀ ਮਿਲੀ ਆ।
हाँ जी, बहुत खुश, बहुत खुश है जी।
ਪਿਛਲੇ ਤੇਰਾਂ ਦਿਨਾਂ ਚੌਦਾਂ ਦਿਨਾਂ ਦੇ ਵਿੱਚ ਤੁਹਾਨੂੰ ਵੀਹ ਤਰੀਕ ਨੂੰ ਆਪਾਂ ਰਜਿਸਟ੍ਰੇਸ਼ਨ ਕੀਤੀ ਸੀ ਜੀ। ਦੇਖੋ ਜੀ, ਇਹ ਵੀਹ ਦੋ ਨੂੰ ਰਜਿਸਟ੍ਰੇਸ਼ਨ ਸਿਵਲ ਹਸਪਤਾਲ ਹੁਡਕੋ ਕੰਪਨੀ ਵੱਲੋਂ ਤੇ ਸਾਰੇ ਜਿਹੜੇ ਐਸਐਸ ਡਿਸਟ੍ਰਿਕਟ ਦੇ ਅਧਿਕਾਰੀ ਨੇ ਜਿਹੜੇ ਟਿਵਾਣਾ ਸਾਹਿਬ, ਅਸੀਂ ਬਾਈ ਵੀਹ ਵੀਹ ਦੋ ਨੂੰ ਇਹ ਰਜਿਸਟ੍ਰੇਸ਼ਨ ਕੀਤੀ ਸੀ। ਇਹ ਪਹਿਲਾ ਮੌਕਾ ਹੈ, ਗੁਰਜੰਟ ਜੀ ਪ੍ਰਧਾਨ ਨੇ ਸਾਡੇ ਆਪਣੇ ਜ਼ਿਲ੍ਹਾ ਲੁਧਿਆਣਾ ਦਿਵਿਆਂਗ ਸੁਸਾਇਟੀ ਦੇ। ਇਹ ਮੈਂ ਆਪਣੀ ਲਾਈਫ ਤੇ ਪਹਿਲੀ ਵਾਰ ਦੇਖ ਰਿਹਾ ਵੀ ਤੇਰਾਂ ਦਿਨਾਂ ਚੌਦਾਂ ਦਿਨਾਂ ਦੇ ਵਿੱਚ ਅਸੀਂ ਦਿਵਿਆਂਗ ਵਿਅਕਤੀਆਂ ਨੂੰ ਸਮਾਨ ਦੇ ਰਹੇ। ਅਸੀਂ ਪਹਿਲਾਂ ਵੀ ਇਸ ਤਰ੍ਹਾਂ ਉਪਰਾਲੇ ਕਰਦੇ ਰਹੇ, ਪਰ ਕੀ ਹੁੰਦਾ, ਸਰਕਾਰਾਂ ਵੱਲੋਂ, ਸੰਸਥਾ ਵੱਲੋਂ, ਅਫਸਰਾਂ ਵੱਲੋਂ ਜਿਹੜੀ ਡਿਪਾਰਟਮੈਂਟ ਦੇਣ ਵਾਲੇ ਲੇਟ ਲਤੀਫੀ ਹੁੰਦੀ ਹੈ, ਉਹ ਕਈ ਤਿੰਨ ਤਿੰਨ ਚਾਰ ਚਾਰ ਮਹੀਨੇ ਇਹਨਾਂ ਕੋਲ ਰਸੀਦਾਂ ਵਿੱਚ ਸਾਂਭ ਵੀ ਨਹੀਂ ਸਕਦੇ। ਤਾਂ ਮੈਂ ਧੰਨਵਾਦ ਕਰਦਾ ਹੁਡਕੋ ਕੰਪਨੀ ਦਾ ਵੀ ਤੇ ਜ਼ਿਲ੍ਹਾ ਅਧਿਕਾਰੀਆਂ ਦਾ ਤੇ ਖੰਨੇ ਦੇ ਜਿਹੜੇ ਲੋਕਲ ਸੰਸਥਾ ਉਹਨਾਂ ਦਾ, ਜਿਹੜੇ ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਆਪਾਂ ਨੂੰ ਜਿਹੜਾ ਹੈ ਸਾਡਾ ਵੀ ਮਨ ਮਾੜਾ ਜਿਹਾ ਹੁੰਦਾ, ਹਾਂ ਯਾਰ ਕੁਛ ਉਹਨੇ ਲੋਕ ਕੁਛ ਕਰ ਸਕਦੇ। ਇਹ ਵਿਅਕਤੀ ਜਿਹੜਾ ਕੰਮ ਤੇ ਨਹੀਂ ਜਾ ਸਕਦਾ, ਹੁਣ ਇਹਦਾ ਮਨ ਕਰੇ, ਇਹ ਪੜ੍ਹਿਆ ਲਿਖਿਆ ਹੋਊਗਾ, ਕਿਸੇ ਦਫ਼ਤਰ ਜਾਊਗਾ, ਆਪਣਾ ਘਰ ਦਾ ਕੰਮ ਕਰ ਸਕਦਾ, ਇਹ ਬੈਟਰੀ ਨਾਲ ਜਾ ਸਕਦਾ। ਤਾਂ ਸਾਰੇ ਜਿੰਨੇ ਵੀ ਖੰਨੇ ਦੇ ਸਮਾਜ ਸੇਵੀ ਸੰਸਥਾਵਾਂ ਨੇ, ਸਰਕਾਰ ਵੱਲੋਂ, ਐਮਐਲਏ ਸਾਹਿਬ ਵੱਲੋਂ ਤੇ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਹੁਡਕੋ ਕੰਪਨੀ ਦਾ, ਲਿਮਕੋ ਕੰਪਨੀ ਦਾ, ਜਿਹੜੇ ਸਮਾਨ ਪ੍ਰਾਈਵੇਟ ਕਰਾ ਰਹੇ। ਪੰਜ ਟਰੱਕ ਪਰਸੋਂ ਸਮਾਨ ਆਏ ਸੀਗੇ, ਸਾਡੇ ਸਾਹੂ ਜੀ ਖੜੇ ਕੰਪਨੀ ਤੋਂ ਅਧਿਕਾਰੀ ਨੇ, ਅਸੀਂ ਅਨਲੋਡ ਕਰਾਏ ਸੀਗੇ।
ਠੀਕ ਹੈ।
ਚੌਵੀ ਲੱਖ ਪਲੱਸ ਕਿੰਨਾ ਸਮਾਨ ਹੈ ਸਾਹੂ ਜੀ, ਕਿਤਨਾ ਆਇਆ?
ਚਾਲੀਸ ਬਿਆਲੀਸ ਲੱਖ ਹੈ।
ਬਿਆਲੀਸ ਲੱਖ ਦਾ ਸਮਾਨ ਹੈ, ਉਹ ਪਰਸੋਂ ਆਇਆ। ਤਾਂ ਇਸ ਤਰ੍ਹਾਂ ਗੱਲ ਹੈ ਵੀ ਸਾਡੇ ਅੱਗੇ ਵੀ ਉਪਰਾਲੇ ਜਾਰੀ ਰੱਖਣਗੇ ਸਾਡੇ। ਮੈਂ ਫੇਰ ਰਿਪੀਟ ਕਰ ਰਿਹਾ, ਗੁਰਜੰਟ ਸਿੰਘ ਦਿਵਿਆਂਗ ਸੁਸਾਇਟੀ ਲੁਧਿਆਣਾ ਦੇ ਪ੍ਰਧਾਨ ਨੇ ਹੈ।
ਇਹ ਅਸੀਂ ਕੱਲ ਤੋਂ ਫਿਰ ਸ਼ੁਰੂ ਕਰ ਦੇਣੇ ਪਿੰਡਾਂ ਦੇ ਵਿੱਚ।
ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਰਾੜਾ ਸਾਹਿਬ ਤੋਂ ਆਇਆ।
ਜੀ ਜੀ
ਮੈਂ ਡਾਕਟਰ ਸਾਹਿਬ ਨੂੰ ਪਤਾ ਪੰਜ ਚੈਨਲਾਂ ਤੇ ਐਡ ਪਾ ਚੁੱਕਿਆ।
ਜੀ
ਮੈਨੂੰ ਇਹ ਜ਼ਰੂਰੀ ਕੰਮ ਸੀਗਾ, ਮੈਂ ਫਿਰ ਵੀ ਸਾਡੇ ਕੋਲ ਤੁਹਾਡਾ ਵੱਡਾ ਉਪਰਾਲਾ ਜਿਹੜਾ ਸਮਾਜ ਸੇਵੀ ਇਕੱਠੇ ਹੋ ਕੇ ਤੁਸੀਂ ਵੱਡਾ ਇਹ ਪ੍ਰੋਗਰਾਮ ਕਰ ਰਹੇ ਹੋ, ਬਹੁਤ ਵੱਡਾ, ਇਹ ਘਰ ਘਰ ਤੱਕ, ਪਿੰਡ ਪਿੰਡ ਤੱਕ ਪਹੁੰਚਾਉਣ ਦਾ ਜ਼ਿੰਮੇਵਾਰ ਅਸੀਂ ਵੀ ਲੈਂਦੇ ਹਾਂ।
ਜੀ ਜੀ
ਜਿੰਨੇ ਸਾਡੇ ਚੈਨਲ ਚੱਲਦੇ ਨੇ, ਚਾਹੇ ਫਤਿਹਗੜ੍ਹ ਸਾਹਿਬ ਤੋਂ ਚੱਲਦੇ ਨੇ, ਚਾਹੇ ਪਟਿਆਲੇ ਤੋਂ ਚੱਲਦੇ ਨੇ, ਚਾਹੇ ਸੰਗਰੂਰ ਤੋਂ ਚੱਲਦੇ ਨੇ, ਜਿੱਥੋਂ ਵੀ ਚੈਨਲ ਚੱਲਦੇ ਨੇ, ਅਸੀਂ ਤੁਹਾਡੀ ਇਹ ਐਡ ਅਸੀਂ ਭੇਜਾਂਗੇ, ਕਿਉਂਕਿ ਸਾਡਾ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਸਾਡਾ ਫਰਜ਼ ਵੀ ਬਣਦਾ ਸਾਰਿਆਂ ਦਾ।
ਠੀਕ ਹੈ ਜੀ।
ਖੰਨਾ ਦੇ ਵਿੱਚ ਕੈਂਪ ਲੱਗਣਾ ਹੈ। ਮੈਂ ਇਹਨਾਂ ਨੂੰ ਫੋਨ ਕੀਤਾ, ਨੰਬਰ ਦਿੱਤਾ ਕਿਸੇ ਨੇ ਮੈਨੂੰ। ਮੈਂ ਵੀਰ ਜੀ ਨੂੰ ਫੋਨ ਕਰਿਆ, ਇਹਨਾਂ ਨੇ ਮੇਰਾ ਫੋਨ ਚੱਕ ਪਹਿਲੀ ਬਿੱਲ ਤੇ ਫੋਨ ਚੱਕ ਲਿਆ ਤੇ ਮੈਂ ਇਹਨਾਂ ਨੂੰ ਕਿਹਾ, ਵੀਰ ਜੀ, ਮੈਂ ਵੀ ਹੈਂਡੀਕੈਪਟ ਬੋਲਦੀ ਹਾਂ ਵੀ ਫਤਿਹਗੜ੍ਹ ਤੋਂ, ਕੁਲਜੀਤ ਕੌਰ ਮੇਰਾ ਨਾਂ ਹੈ।
ਉੱਚੀ ਬੋਲ।
ਤੇ ਇਹਨਾਂ ਨੇ ਕਿਹਾ, ਹਾਂਜੀ ਭੈਣ ਜੀ, ਦੱਸੋ। ਮੈਂ ਮੈਂ ਕਿਹਾ, ਵੀਰ ਜੀ, ਮੈਂ ਇੱਦਾਂ ਕਰਕੇ ਮੇਰੇ ਕੋਲ ਟਰਾਈਸਾਈਕਲ ਹੈ ਨਹੀਂ ਵੀ ਕਾਫੀ ਟਾਈਮ ਹੋ ਗਿਆ। ਮੈਂ ਸਾਡੇ ਪਿੰਡ ਸਰਪੰਚ ਕਈ ਬਣੇ, ਕਈਆਂ ਨੂੰ ਮੈਂ ਕਿਹਾ, ਪਰ ਸਾਰਿਆਂ ਨੇ ਉਹ ਮੇਰੇ ਮੇਰੇ ਕੁਛ ਨਹੀਂ ਮਤਲਬ ਪੱਲੇ ਨਹੀਂ ਪਿਆ ਹੈਗਾ। ਫਾਰਮ ਹੀ ਭਰਾ ਕੇ ਦੇਖ ਲਿਆ ਮੈਂ, ਕਿਤੇ ਵੀ ਨਹੀਂ। ਜਦ ਮੈਂ ਵੀਰ ਜੀ ਨੂੰ ਫੋਨ ਕਰਿਆ, ਇਹਨਾਂ ਨੇ ਮੈਨੂੰ ਕਿਹਾ ਵੀ ਭੈਣ ਜੀ, ਖੰਨੇ ਨੂੰ ਵੀਹ ਤਰੀਕ ਨੂੰ ਕੈਂਪ ਲੱਗਣਾ, ਤੁਸੀਂ ਉੱਥੇ ਵੀ ਹਾਜ਼ਰ ਹੋ ਜਿਓ ਜੇ ਵੀ ਦੇਖਾਂਗੇ ਵੀ ਆਪਣੇ ਵੱਲ ਕੋਸ਼ਿਸ਼ ਮੈਂ ਕਰਾਂਗਾ ਵੀ ਤੁਹਾਨੂੰ ਇਹ ਬੁੱਕਸ ਵਾਲੀ ਜਿਹੜੀ ਟਰਾਈਸਾਈਕਲ ਇਹ ਮੈਂ ਜ਼ਰੂਰ ਦਵਾਵਾਂਗਾ। ਇਹ ਵੀਰ ਜੀ ਦੇ ਕਹਿਣ ਤੇ ਅਸੀਂ ਖੰਨੇ ਗਏ। ਉੱਥੇ ਸਾਨੂੰ ਉਹਨਾਂ ਨੇ ਜੋ ਵੀ ਉਹ ਕਰਨਾ ਸੀ, ਜੋ ਵੀ ਸਾਡੇ ਪ੍ਰੂਫ ਮੰਗੇ, ਅਸੀਂ ਲੈ ਗਏ ਸੀ ਤੇ ਬਾਅਦ ਵਿੱਚ ਉਹਨਾਂ ਨੇ ਪਰਚੀ ਦਿੱਤੀ। ਅੱਜ ਵੀਰ ਜੀ ਨੂੰ ਅਸੀਂ ਸਵੇਰੇ ਫਿਰ ਫੋਨ ਕਰਿਆ, ਵੀਰ ਜੀ ਕਹਿੰਦੇ ਵੀ ਇੱਥੇ ਬਈ ਮਤਲਬ ਰਾਮਗੜੀਆ ਭਵਨ ਦੇ ਵਿੱਚ ਕੈਂਪ ਲੱਗਣਾ, ਤੁਸੀਂ ਪਹੁੰਚੋ, ਅਸੀਂ ਤੁਹਾਡੇ ਨਾਲ ਹੀ ਹਾਂ। ਅਸੀਂ ਇਹਨਾਂ ਦੇ ਕਹਿਣ ਤੇ ਆਏ ਜੀ, ਇਹਨਾਂ ਨੇ ਸਾਨੂੰ ਟਰਾਈਸਾਈਕਲ ਦਵਾਈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਹਿਸਾਬ ਦੀਆਂ ਇਹਨਾਂ ਨੇ ਸਾਨੂੰ ਲੱਤਾਂ ਲੱਤਾਂ ਹੀ ਦਿੱਤੀਆਂ ਨੇ ਜੀ। ਹਾਂਜੀ, ਤੇ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਫਿਰ ਕੰਪਨੀ ਦਾ ਵੀ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਵੱਲੋਂ ਟਰਾਈਸਾਈਕਲ ਸਾਨੂੰ ਮਿਲੀ ਹੈ ਜੀ।
ਤੇ ਇਹ ਜੋ ਅੱਜ ਤੁਹਾਨੂੰ ਬੈਟਰੀ ਵਾਲੀਆਂ ਸਾਈਕਲਸ, ਟਰਾਈਸਾਈਕਲਸ ਮਿਲੀਆਂ ਨੇ, ਇਹ ਇਹਨਾਂ ਦੇ ਵਿੱਚ ਹੋਰ ਕੀ ਕੀ ਸਮਾਨ ਮਿਲਿਆ ਜੀ ਤੁਹਾਨੂੰ?
ਹਾਂਜੀ, ਇਹਦੇ ਵਿੱਚ ਜੀ ਸਾਨੂੰ
ਹੈਲਮਟ।
ਹੈਲਮਟ ਮਿਲਿਆ ਜੀ ਤੇ ਚਾਰਜਰ ਮਿਲਿਆ ਜੀ, ਬਾਕਸ ਹੈ ਜੀ। ਅਸੀਂ ਕਿਤੇ ਵੀ ਆਪਣਾ ਜੇ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੇ ਹਾਂ ਤੇ ਬਾਕਸ ਦੇ ਵਿੱਚ ਜਿੰਨਾ ਵੀ ਆਪਣਾ ਜੋ ਵੀ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਹਾਂ, ਬਾਕਸ ਵਿੱਚ ਸਮਾਨ ਪਾ ਕੇ ਆਪਣਾ ਆਵਾਜਾਈ ਜਾ ਸਕਦੇ ਹਾਂ। ਇਹ ਤੀਹ ਚਾਲੀ ਕਿਲੋਮੀਟਰ ਤੱਕ ਜਾਂਦੀ ਏ, ਜਾਣੀ ਬਹੁਤਾ ਤਾਂ ਇਹ ਵੀ ਸਾਨੂੰ ਪਿੰਡ ਤੱਕ ਜਾਣ ਦਾ ਵੀ ਮੌਕਾ ਜਿਹਾ ਮਿਲ ਗਿਆ।
ਹਾਂਜੀ, ਮੋਸਟਲੀ ਤਾਂ ਮੋਸਟਲੀ ਤਾਂ ਨੇੜੇ ਤੇੜੇ ਹੀ ਜਾਣਾ ਹੁੰਦਾ ਜੀ, ਕੋਈ ਪੰਜ ਚਾਰ ਕਿਲੋਮੀਟਰ ਤੱਕ ਹੀ।
ਘਰ ਵਿੱਚ ਬੈਠ ਕੇ ਬੋਰ ਹੋਏ ਸੀ। ਹਾਂਜੀ ਹਾਂਜੀ, ਲੋਕਲ ਹੀ ਜਾਣਾ ਹੁੰਦਾ ਜੀ।
ਹਾਂਜੀ, ਤੇ ਤੁਸੀਂ ਚਲਾ ਕੇ ਦੇਖੀ ਹੈ ਜੀ ਸਾਈਕਲ ਹੀ, ਕਿਵੇਂ ਦੀ ਹੈ ਜੀ?
ਹਾਂਜੀ। ਹਾਂ, ਬਹੁਤ ਵਧੀਆ ਜੀ।
ਮੇਰੇ ਨਾਲ ਜਿਹੜੇ ਸੀਗੇ ਜੀ ਪੰਦਰਾਂ ਜਣੇ ਆਏ ਸੀਗੇ ਜੀ ਅੱਜ।
ਉਹ ਵੱਖ-ਵੱਖ ਪਿੰਡਾਂ ਤੋਂ ਆਏ ਦੀ ਜਾਂ ਕਿੱਥੋਂ ਆਏ ਦੀ?
ਹਾਂਜੀ ਹਾਂਜੀ, ਕੋਈ ਸਮਰਾਲੇ ਤੋਂ ਸੀਗਾ ਜੀ, ਕੋਈ ਮਾਛੀਵਾੜੇ ਤੋਂ, ਮਾਛੀਵਾੜਾ ਸਾਹਿਬ ਤੋਂ, ਕੋਈ ਮਾਛੀਵਾੜਾ ਸਾਹਿਬ ਦੇ ਬੇਟ ਏਰੀਏ ਦੇ ਵਿੱਚੋਂ ਸੀਗਾ, ਮਤਲਬ ਕੁੱਲ ਮਿਲਾ ਕੇ ਪੰਦਰਾਂ ਬੰਦੇ।
ਠੀਕ ਆ, ਦਰਿਆਈ ਏਰੀਆ ਹੈ ਨਾ।
ਹਾਂਜੀ ਹਾਂਜੀ
ਤੇ ਉਹਨਾਂ ਸਾਰਿਆਂ ਨੂੰ ਹੀ ਮਿਲੇ ਨੇ ਜੋ ਉਹਨਾਂ ਦੇ ਬਣਦੇ ਹੱਕ ਤੇ?
ਹਾਂਜੀ ਹਾਂਜੀ, ਵੀਹ ਫਰਵਰੀ ਨੂੰ ਜੀ, ਵੀਹ ਫਰਵਰੀ ਨੂੰ ਕਰਾ ਗਏ ਸੀਗੇ ਅਤੇ ਚਾਰ ਮਾਰਚ ਨੂੰ ਅੱਜ ਜੀ ਸਮਾਨ ਸਾਰਿਆਂ ਨੂੰ ਮਿਲ ਗਿਆ।
ਹਾਂ, ਤੇ ਕਿੱਦਾਂ ਲੱਗਿਆ ਤੁਹਾਨੂੰ ਪਤਾ ਇਹ ਸੰਸਥਾ ਦਾ?
ਇਹ ਸੰਸਥਾ ਦਾ ਇਸ ਤਰ੍ਹਾਂ ਪਤਾ ਲੱਗਿਆ ਜੀ, ਮੈਂ ਪੋਸਟ ਦੇਖੀ ਸੀਗੀ ਜੀ, ਗੁਰਜੰਟ ਸਿੰਘ ਜੀ ਪ੍ਰਧਾਨ ਨੇ ਜਿਹੜੇ, ਤੇ ਉਹਨਾਂ ਨਾਲ ਮੇਰਾ ਸੰਪਰਕ ਹੋਇਆ ਤੇ ਮੈਂ ਇੱਕ ਪਾਪੜ ਵੇਚਣ ਵਾਲੇ ਬਾਬਾ ਜੀ ਨੂੰ ਲੈ ਕੇ ਆਇਆ ਸੀਗਾ, ਉਹਨਾਂ ਨੂੰ ਵੀ ਅੱਜ ਸਮਾਨ ਮਿਲਿਆ।
ਹੂੰ
ਤੇ ਮੈਂ ਇਹ ਸੋਚਿਆ ਜੀ ਆਪਾਂ ਇੱਕ ਇਨਸਾਨ ਦੀ ਮਦਦ ਕਰ ਸਕਦੇ ਹਾਂ, ਇਸ ਤਰ੍ਹਾਂ ਦੇ ਕਿੰਨੇ ਹੀ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਲੋਕ ਨੇ ਜਿਨ੍ਹਾਂ ਜੋ ਅੰਗਹੀਨ ਨੇ, ਜੋ ਹੈਂਡੀਕੈਪ ਨੇ, ਆਪਾਂ ਕਿਉਂ ਨਾ ਉਹਨਾਂ ਦੀ ਵੀ ਮਦਦ ਕਰੀਏ। ਤੇ ਮੈਂ ਪੋਸਟ ਸ਼ੇਅਰ ਕੀਤੀ ਤੇ ਸ਼ੇਅਰ ਕਰਨ ਨਾਲ ਜੀ ਇਹ ਜਿਹੜੇ ਅੱਜ ਲੋਕ ਆਏ ਨੇ ਉਹ ਮੇਰੇ ਨਾਲ ਜੁੜ ਗਏ ਜੀ ਤੇ ਆਪਾਂ ਸਾਰਿਆਂ ਨੂੰ ਇੱਥੇ ਲਿਆ।
ਇਹ ਬਾਈ ਜੀ ਤੁਸੀਂ ਮਾਛੀਵਾੜੇ ਤੋਂ?
ਹਾਂਜੀ, ਮਾਛੀਵਾੜਾ ਸਾਹਿਬ।
ਇਹ ਮਾਛੀਵਾੜੇ ਤੋਂ ਤੀ, ਇਹਨਾਂ ਨੇ ਅੱਜ ਨਾਲ ਲਿਆ ਕੇ ਜਿਹੜੀਆਂ ਲੋੜਵੰਦ ਸਾਡੀਆਂ ਭੈਣਾਂ ਘਰੇ ਬੈਠੀਆਂ ਸੀ ਬਾਹਰ ਨਿਕਲਣ ਤੋਂ ਵੀ, ਉਹਨਾਂ ਨੂੰ ਵੀ ਲਿਆ ਕੇ ਇਹਨਾਂ ਨੇ ਸਾਈਕਲੀਆਂ ਦਿੱਤੀਆਂ ਨੇ, ਇੱਥੇ ਸਾਰਾ ਕੁਝ ਦਵਾਇਆ। ਅਸੀਂ ਧੰਨਵਾਦ ਕਰਦੇ ਹਾਂ ਜਿੱਥੇ ਸੰਸਥਾ ਦਾ ਕਰਦੇ ਹਾਂ, ਉੱਥੇ ਸਾਡੇ ਛੋਟੇ ਵੀਰ ਦਾ ਵੀ ਧੰਨਵਾਦ ਕਰਦੇ ਹਾਂ ਵੀ ਇਹ ਜਿਹੜਾ ਸਮਾਜ ਦੇ ਵੱਡੇ ਕਾਰਜ ਨੇ ਤੁਹਾਡੇ ਹਿੱਸੇ ਆਏ ਨੇ। ਤੁਹਾਨੂੰ ਮਾਲਕ ਚੜ੍ਹਦੀ ਕਲਾ ਰੱਖੇ ਹੈ ਨਾ। ਧੰਨਵਾਦ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਈ ਜੀ ਕਿਹੜਾ ਪਿੰਡ ਆ?
ਅਲਾਉਡ ਆ ਜੀ।
ਅਲਾਉਡ ਆ।
ਹਾਂ ਜੀ।
ਤੇ ਅਪਲਾਈ ਕਦੋਂ ਕੀਤੀ ਦੀ ਇਹ?
ਇਹ ਬਾਈ ਤਰੀਕ ਨੂੰ ਜੀ।
ਬਾਈ ਤਰੀਕ ਨੂੰ।
ਹਾਂ ਜੀ।
ਕੀ ਕਹਿਣਾ ਉਪਰਾਲੇ ਬਾਰੇ?
ਕੁਛ ਨਹੀਂ, ਬਸ ਠੀਕ ਹੈ ਜੀ।
ਖੁਸ਼ ਆ?
ਹਾਂ, ਖੁਸ਼ ਆ ਜੀ।
ਚਲੋ ਧੰਨਵਾਦ ਬਾਈ ਜੀ। ਇਹ ਬਹੁਤ ਵੱਡਾ ਉਪਰਾਲਾ ਬਾਈ ਜੀ ਅੱਜ ਖੰਨੇ ਜਿਹੜਾ ਲੱਗਿਆ ਜਿਹੜਾ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਜਿਹੜੇ ਬਾਈ ਜੀ ਹੋਣੀ। ਬਾਈ ਜੀ ਕਿਹੜਾ ਪਿੰਡ ਆ ਤੁਹਾਡਾ?
ਖੰਨਾ ਸਾਹਿਬ ਹੈ ਜੀ, ਖੰਨਾ ਸਾਹਿਬ।
ਖੰਨਾ ਸ਼ਹਿਰ ਆ। ਖੁਸ਼ ਹੋ ਅੱਜ?
ਮੇਰੇ ਮੇਰੇ ਨਾਲ ਗੱਲ ਕਰ।
ਸਰ ਬਹੁਤ ਬੜਾ ਬਹੁਤ ਖੁਸ਼ ਹੈ ਜੀ, ਬਹੁਤ ਖੁਸ਼ ਹਾਂ
ਹਾਂ, ਤੇ
ਇਹ ਅੱਜ ਜਿਹੜੀ ਇਹਨਾਂ ਨੂੰ ਖੁਸ਼ੀ ਮਿਲੀ ਹੈ ਜੀ, ਜਿਵੇਂ ਪੰਛੀ ਨਹੀਂ ਇੱਕ ਪਿੰਜਰੇ 'ਚ ਕੈਦ ਕੀਤਾ ਹੁੰਦਾ, ਅੱਜ ਇਹਨਾਂ ਨੂੰ ਉਡਾਰੀ ਮਾਰਨ ਦਾ ਇੱਕ ਹੱਲ ਮਿਲ ਗਿਆ, ਜਰੀਆ ਮਿਲ ਗਿਆ ਵੀ ਇਹ ਪਿੰਡ ਵੀ ਘੁੰਮ ਸਕਦੇ ਨੇ, ਆਪਣੇ ਮੁਹੱਲਿਆਂ ਦੇ ਵਿੱਚ ਵੀ ਘੁੰਮ ਸਕਦੇ ਨੇ, ਬਾਹਰ ਨਿਕਲਣ ਦਾ ਇਹਨਾਂ ਨੂੰ ਮੌਕਾ ਮਿਲਿਆ ਜੀ।
ਸਾਡੇ ਸਰਕਾਰ।
ਇਹ ਬਹੁਤ ਵਧੀਆ ਅੱਜ ਉਪਰਾਲਾ ਕੀਤਾ ਗਿਆ, ਬਹੁਤ ਧੰਨਵਾਦ ਆ ਸਾਰਿਆਂ ਦਾ।
ਬਾਈ ਜੀ ਉਹਨਾਂ ਨੇ ਜਿਹੜੀ ਗੱਲ ਕਹੀ ਆ ਬਹੁਤ ਵੱਡੀ ਦਿਲ ਸੂੰਹਦੀ ਆ, ਕਿਉਂਕਿ ਪੰਛੀ ਪਿੰਜਰੇ ਵਿੱਚ ਬੈਠੇ ਸੀਗੇ, ਨਾ ਉੱਡ ਸਕਦੇ ਸੀ, ਨਾ ਜਾ ਸਕਦੇ ਸੀ ਕਿਤੇ ਵੀ, ਨਾ ਚੋਗਾ ਚੁਗ ਸਕਦੇ ਸੀ, ਨਾ ਚੋਗਾ ਬਣਾ ਸਕਦੇ ਸੀ। ਪਰ ਜੇ ਇੱਥੇ ਜਿਹੜਾ ਅੱਜ ਉਪਰਾਲਾ ਮਿਲਿਆ, ਬੀਬੀ ਆ ਜਾਂ ਬਜ਼ੁਰਗ ਨੇ ਜਾਂ ਭਾਈ ਆ ਜਾਂ ਕਿਸੇ ਨੂੰ ਵੀ ਮਿਲਿਆ, ਉਹ ਕਹਿੰਦੇ ਪੰਛੀਆਂ ਨੂੰ ਅੱਜ ਆਜ਼ਾਦੀ ਮਿਲੀ ਆ ਵੀ ਜਿਹੜੇ ਬੈਠੇ ਸੀਗੇ।
ਹਾਂ ਬੀਬੀ ਮਿਲ ਗਈ।
ਜਤਿੰਦਰ ਜੀ।
ਇੱਥੇ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ।
ਬਾਈ ਜੀ ਉਹਨਾਂ ਵੱਲੋਂ।
ਆ ਸੁਨੇਹਾ ਤਾਂ ਨਹੀਂ ਦੇਣਾ ਕੋਈ ਬੇਬੀ ਨੂੰ?
ਮਾਤਾ ਜੀ, ਕਿਹੜਾ ਪਿੰਡ ਆ ਤੁਹਾਡਾ?
ਹੋਰ ਆ ਜੀ।
ਹੋਲ ਆ।
ਹਾਂਜੀ।
ਕੀ ਕਹਿਣਾ ਉਪਰਾਲੇ ਬਾਰੇ?
ਬਹੁਤ ਵਧੀਆ ਜੀ।
ਵਧੀਆ ਉਪਰਾਲਾ।
ਹਾਂਜੀ, ਸਾਹਮਣੇ ਇੱਕ ਥਾਂ ਬੈਠੇ ਦੇਖੀ ਜਾਂਦੇ ਸੀ।
ਤੇ ਤੁਹਾਨੂੰ ਕੀ ਪੋਲੀਓ ਹੋਇਆ ਤੇ ਕੀ ਹੋਇਆ ਸੀ?
ਮੈਨੂੰ ਤਾਂ ਜੀ ਗਠੀਆ ਹੋਇਆ ਸੀ, ਜਮਾਂ ਹੀ ਜੁੜ ਗਏ।
ਗਠੀਆ ਹੋਇਆ ਸੀ, ਜਮਾਂ ਹੀ ਜੁੜੇ ਹੋਏ ਸੀਗੇ।
ਹਾਂਜੀ, ਆਹ ਦੇ ਬਾਂਹ ਆਹ ਸਿੱਧੀ ਨਹੀਂ ਹੁੰਦੀ, ਆਹ ਵੀ ਇੱਕ ਬਣਿਆ, ਆਹ ਲੱਤਾਂ ਜੁੜੀਆਂ ਹੈ।
ਤੇ ਹਾਂ ਆ ਬਾਈ ਜੀ, ਬੀਬੀ ਨੂੰ ਨਾ ਬੀਬੀ ਨੂੰ ਗਠੀਆ ਹੋਇਆ ਸੀ, ਇਹ ਬੈਠੇ ਸੀਗੇ ਹਨਾ, ਤੇ ਨਾ ਤੁਸੀਂ ਜਾ ਸਕਦੇ ਸੀ ਕਿਸੇ ਨਾ, ਤੇ ਅੰਦਰ ਬੈਠੇ ਸੋਚੀ ਜਾਂਦੇ ਸੀ ਕਦੋਂ ਬਾਹਰ ਜਾਵਾਂਗੇ।
ਹਾਂਜੀ, ਅੰਦਰ ਬੈਠੇ ਸੋਚੀ ਜਾਂਦੇ ਸੀ ਵੀ ਕੀ ਬਣੇ,
ਹੁਣ
ਕਦੋਂ ਕਿਹਨੂੰ ਮਿਲਾਂਗੇ, ਕਿਵੇਂ ਬਾਹਰ ਜਾਵਾਂਗੇ, ਅੰਦਰ ਬੈਠੇ ਨੇ ਸੋਚੀ ਜਾਣਾ। ਹੁਣ ਬਹੁਤ ਵਧੀਆ ਹੋ ਗਿਆ ਬਾਹਰ ਭੈਣ ਭਾਈ।
ਹੁਣ ਐ ਨਹੀਂ ਲੱਗਦਾ, ਐ ਨਹੀਂ ਲੱਗਦਾ ਬੀਬੀ ਜਿਵੇਂ ਆਜ਼ਾਦੀ ਮਿਲ ਗਈ ਹੁੰਦੀ ਆ,
ਹਾਂਜੀ ਹਾਂਜੀ, ਜਿਵੇਂ ਜੇਲ੍ਹ ਚੋਂ ਨਿਕਲੇ ਹੁੰਦੇ ਆ।
ਹਨਾ?
ਹਾਂਜੀ
ਕਿਉਂਕਿ ਬਹੁਤ ਵੱਡਾ ਉਪਰਾਲਾ ਬਾਈ ਜੀ ਉਹਨਾਂ ਦਾ।
ਹਾਂਜੀ।
ਪਹਿਲਾਂ ਮਿੰਨਤਾਂ ਕਰਨੀਆਂ ਪੈਂਦੀਆਂ ਸੀ।
ਮੈਂ ਕਿਸੇ
ਹਾਂ,
ਪਹਿਲਾਂ ਆਪਾਂ ਇਹਨਾਂ ਨੂੰ
ਦੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਸੀ, ਮੈਨੂੰ ਲੈ ਚੱਲ ਉੱਥੇ ਤੱਕ, ਮੈਨੂੰ ਪੈਲਸਣ ਦਵਾ ਲਿਆ ਜਾਂ ਕੁਛ ਹੋਰ ਦਵਾ ਲਿਆ।
ਲੈ ਚਲੋ ਬਾਹਰ ਹੀ। ਹਾਂਜੀ ਹਾਂਜੀ।
ਅੱਜ ਸਾਡੀ ਬੀਬੀ ਆਪਦੀ ਗੱਡੀ ਤੇ ਜਾਊਗੀ ਪੈਲਸਣ ਲੈਣ, ਕਿਉਂਕਿ ਪੈਲਸਣ ਜੋਗੀ ਕਰਤੀ ਬਾਈ ਜੀ ਉਹਨਾਂ ਨੇ।
ਜਾਓਗੇ।
ਖੰਨੇ ਤੋਂ ਖੜੇ ਨੇ ਬਾਈ ਜੀ ਹੋਣੀ। ਬਾਈ ਜੀ
ਇਹ ਗੁਰਜੰਟ ਸਿੰਘ ਨੇ ਜੀ।
ਗੁਰਜੰਟ ਸਿੰਘ ਜੀ, ਮੈਂ ਜਾਣਦਾ ਬਾਈ ਜੀ ਉਹਨਾਂ ਨੂੰ। ਗੁਰਜੰਟ ਸਿੰਘ ਜੀ, ਕੀ ਹਾਲ ਆ?
ਬਹੁਤ ਵਧੀਆ ਜੀ, ਕਿਰਪਾ ਮਾਲਕ, ਬਹੁਤ ਵਧੀਆ ਜੀ, ਬਹੁਤ।
ਠੀਕ ਹੋ? ਯਾਰ ਤੁਹਾਡੀ ਤਾਂ ਛੋਟੀ ਜੀ ਉਮਰ 'ਚ ਹੈ ਐਡਾ ਵੱਡਾ ਉਪਰਾਲਾ ਤੁਸੀਂ ਲੈ ਰਹੇ ਹੋ।
ਬਿਲਕੁਲ ਜੀ, ਬਿਲਕੁਲ ਜੀ।
ਤੇ ਕਰ ਲਿਓ ਕੋਲ, ਮੈਂ ਕਹਿਣਾ
ਇਹ ਪੈਨਸ਼ਨ ਮੈਨੂੰ ਉਨੀ ਓ ਮਿਲਦੀ ਆ, ਮੈਨੂੰ ਕਹਿੰਦੇ ਵੀ ਸੌ ਪਰਸੈਂਟ ਪੇ।
ਬਸ ਇਹ ਬੀਬੀ ਕਹਿੰਦੀ ਮੈਨੂੰ ਘੁੰਮਣ ਲਈ ਵੀ ਮੇਰੇ ਮੁੰਡੇ ਨੇ ਇੱਕ ਥਾਰ ਲੈਤੀ, ਅਸੀਂ ਇਹਨੂੰ ਥਾਰ ਹੀ ਕਹਾਂਗੇ ਨਾ।
ਹਾਂਜੀ, ਮੈਂ ਬੀਬੀ ਨੂੰ ਪਹਿਲਾਂ ਅੱਜ ਤੋਂ ਦੋ ਸਾਲ ਪਹਿਲਾਂ ਇਹਨਾਂ ਨੂੰ ਦੂਜੀ ਦਿੱਤੀ ਸੀ ਹੱਥ ਨਾਲ ਚਲਾਉਣੇ ਵਾਲੀ, ਤੇ ਹੁਣ ਇਹਨਾਂ ਨੂੰ ਅਸੀਂ ਬੈਟਰੀ ਵਾਲੀ ਦੇ ਰਹੇ ਹਾਂ।
ਹਾਂ ਯਾਰ ਅੱਜ
ਜਿੰਨੇ ਵੀ ਉਰੇ ਹੈਂਡੀਕੈਪਟ ਆਏ ਨੇ ਜੀ, ਸਾਰੇ ਮੇਰੇ ਨਾਲ ਚਾਰ ਪੰਜ ਸਾਲ ਤੋਂ ਜੁੜੇ ਹੋਏ ਨੇ, ਜਿਨ੍ਹਾਂ ਨੂੰ ਕੁਛ ਨਾ ਕੁਛ ਅਸੀਂ ਦਵਾਉਂਦੇ ਰਹਿੰਦੇ ਹਾਂ ਉਹਨਾਂ ਦੀ ਲੋੜ ਅਨੁਸਾਰ।
ਬਾਈ ਜੀ ਮੈਂ ਇਹ ਮੈਂ ਇੱਥੇ ਜ਼ਰੂਰ ਦੱਸ ਦਿੰਦਾ, ਲੋਕ ਪੱਖ ਮੀਡੀਆ ਪੰਜਾਬ ਜੀ ਦੀਆਂ ਵੱਖ-ਵੱਖ ਚੈਨਲਾਂ ਤੇ ਖਬਰਾਂ ਜਾਂਦੀਆਂ ਨੇ। ਅੱਜ ਲੋਕਾਂ ਦੇ ਪੱਖ ਦੇ ਨਾਲ ਆ ਬੀਬੀ ਜੀ ਖੜੀ ਸੀ, ਪਿੰਜਰੇ 'ਚ ਬੰਦ ਬੈਠੀ ਸੀ, ਕਹਿੰਦੀ ਮੇਰਾ ਜਾਣ ਨੂੰ ਜੀ ਨਹੀਂ ਕਰਦਾ, ਮੇਰਾ ਆਪਦਾ ਰੋਣਾ ਨਿਕਲਦਾ ਯਾਰ, ਕਿਸੇ ਕੋ ਜਾਣਾ ਕਿਸੇ ਦੇ ਬਹਾਨਾ ਬਣਦਾ ਹਨਾ, ਕਿਸੇ ਰੋਟੀ ਪਾਣੀ ਦੇ।
ਅੰਦਰ ਬੈਠੀ ਰੋਈ ਜਾਂਦੀ ਹੁੰਦੀ।
ਅੱਜ ਬਾਈ ਜੀ ਉਹਨਾਂ ਨੇ ਵੱਡਾ ਉਪਰਾਲਾ ਕਰਕੇ ਇਹ ਜਿਹੜੇ ਦਿੱਤੇ ਨੇ। ਬਾਈ ਜੀ ਤੁਹਾਡਾ ਬਹੁਤ ਵੱਡਾ ਕੀ ਮੈਸੇਜ, ਕੀ ਇੱਥੋਂ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਬਿਲਕੁਲ। ਦੇਖੋ, ਮੈਸੇਜ ਤਾਂ ਮੈਂ ਇਹ ਦੇਣਾ ਚਾਹੁੰਦਾ ਵੀ ਜਿਹੜੇ ਹੋਰ ਵੀ ਚੰਗੇ ਭਲੇ ਇਨਸਾਨ ਜਾਂ ਕਿਸੇ ਸੰਸਥਾ ਨਾਲ ਕੰਮ ਕਰਦੇ ਨੇ, ਉਹ ਇਹਨਾਂ ਵੱਲ ਵੀ ਧਿਆਨ ਦੇਣ, ਕਿਉਂਕਿ ਅਸੀਂ ਬਹੁਤ ਵਾਰ ਦੇਖਿਆ ਵੀ ਜਿਵੇਂ ਰੋਡ ਤੇ ਕੋਈ ਪਿਆ, ਉਹਦੀ ਤਾਂ ਸਾਰੀ ਹੈਲਪ ਕਰੀ ਜਾਂਦੇ ਨੇ, ਹਾਂ ਮੰਗਣੇ ਵਾਲਾ ਕੰਮ ਆ, ਪਰ ਲੇਕਿਨ ਜਿਹੜੇ ਕਦੇ ਘਰ ਦੀ ਦੇਹੜੀ ਵੀ ਨਹੀਂ ਟੱਪੇ ਹੈਗੇ, ਉਹਨਾਂ ਨੂੰ ਵੀ ਦੇਖੋ ਜੀ, ਕਿਉਂਕਿ ਜਦੋਂ ਬੰਦਾ ਜਵਾਨ ਹੋ ਜਾਂਦਾ ਆ ਤਾਂ ਤੁਹਾਨੂੰ ਪਤਾ ਆ ਵੀ ਚੱਕਣਾ ਧਰਨਾ ਬਹੁਤ ਔਖਾ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ, ਉਹ ਮੰਗਣ, ਹਾਂ ਉਹ ਮੰਗਦਾ ਰੂਪ ਹੈ। ਬਿਲਕੁਲ ਬਿਲਕੁਲ ਬਿਲਕੁਲ। ਹੂੰ
ਜਿਵੇਂ ਇੱਕ ਮਾਂ ਚਾਰ ਪੰਜ ਸਾਲ ਦੇ ਬੱਚੇ ਨੂੰ ਗੋਦੀ ਤੋਂ ਲਾਹ ਦਿੰਦੀ ਆ, ਉਹ ਤੋਂ ਬਾਅਦ ਉਹ ਆਪ ਤੁਰਨ ਲੱਗ ਜਾਂਦਾ।
ਹੂੰ
ਮੇਰੇ ਤਾਂ
ਪਰ ਇਹ ਉਹ ਇਨਸਾਨ ਨੇ ਜਿਹੜੇ ਹੁਣ ਜਦ ਤੱਕ ਇਹਨਾਂ ਦੇ ਸਾਹ ਚੱਲਦੇ ਆ, ਇਹਨਾਂ ਨੇ ਵਿਚਾਰਿਆਂ ਨੇ ਥੱਲੇ ਹੀ ਰੁੜਨਾ ਜਾਂ ਬੈਠੇ ਰਹਿਣਾ, ਇਹਨਾਂ ਨੂੰ ਸਹਾਰੇ ਦੀ ਬਹੁਤ ਲੋੜ
ਬਿਲਕੁਲ ਬਿਲਕੁਲ ਬਿਲਕੁਲ
ਕੋਈ ਬੱਚਾ ਨਹੀਂ ਹੈਗਾ ਵੀਰ ਜੀ ਮੇਰੇ, ਮੈਂ ਤਾਂ ਮੈਂ ਤਾਂ ਫਿਰ ਭਾਈ ਭਤੀਜੇ ਕੋਲ ਰਹਿੰਦੀ ਹਾਂ, ਕੋਈ ਨਹੀਂ, ਕੁਛ ਨਹੀਂ ਹੈਗਾ।
ਸੀ। ਸੋ ਹਾਂਜੀ ਹਾਂ, ਇਹਨਾਂ ਦੇ ਕੋਈ ਬੱਚਾ ਵੀ ਨਹੀਂ ਹੈ ਜੀ, ਅਸੀਂ ਇਹਨਾਂ ਨੂੰ ਆਪਦੇ ਬੱਚਿਆਂ ਵਾਂਗ, ਬੱਚੇ ਹਾਂ ਅਸੀਂ ਇਹਨਾਂ ਦੇ।
ਕੋਈ ਨਹੀਂ ਮਾਤਾ, ਦੇਖ ਮਾਤਾ, ਨੋਟ ਰੱਖੀ ਗੱਲ, ਅੱਜ ਮੈਂ ਇੱਥੇ ਆਇਆ, ਮੈਂ ਤੈਨੂੰ ਆਪਦਾ ਨੰਬਰ ਵੀ ਦੇ ਦੇਣਾ, ਡਾਕਟਰ ਸਾਹਿਬ ਖੜੇ ਨੇ, ਤੈਨੂੰ ਕਦੇ ਵੀ ਪ੍ਰੋਬਲਮ ਪੈਂਦੀ ਇਹ ਖੜੇ ਨੇ, ਬਾਕੀ ਦਾ ਤੂੰ ਸਾਡਾ ਵੀ ਨੰਬਰ ਰੱਖ ਲਈ, ਜਦੋਂ ਤੈਨੂੰ ਲੋੜ ਜਿਹੋ ਜਿਹੀ ਲੋੜ ਹੋਊਗੀ।
ਹੂੰ
ਡਾਕਟਰ ਸਾਹਿਬ, ਤੁਹਾਡੀਆਂ ਵੱਡੀਆਂ ਪ੍ਰਾਪਤੀਆਂ ਨੇ ਯਾਰ, ਅੱਜ ਵਾਕਈ ਹੀ ਖੰਨੇ 'ਚ ਆ ਕੇ ਸਾਨੂੰ ਪਤਾ ਲੱਗਿਆ ਜਿੱਥੇ ਗੁਰਜੰਟ ਉਹਨਾਂ ਦਾ ਨਾ ਵੱਡਾ ਉਪਰਾਲਾ ਤੇ ਆਪ ਜੀ ਦਾ ਵੀ ਵੱਡਾ ਉਪਰਾਲਾ, ਕੀ ਕਹਿਣਾ ਇਸ ਉਪਰਾਲੇ ਬਾਰੇ ਯਾਰ?
ਹਾਂ ਹਾਂ
ਮੈਂ ਤਾਂ ਜੀ ਪਹਿਲਾਂ ਤਾਂ ਆਪਣੀ ਸਰਕਾਰ ਦਾ, ਭਗਵੰਤ ਮਾਨ ਜੀ ਦਾ ਤੇ ਬਲਜੀਤ ਕੌਰ ਮੰਤਰੀ ਸਾਹਿਬ ਸਮਾਜਿਕ ਦਾ ਰਹਿਣ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਸੰਸਥਾ ਨੂੰ ਖੰਨਾ ਨੂੰ ਐਲੈਂਬਕੋ ਕੰਪਨੀ ਨੇ ਦਿੱਤਾ, ਇੰਡੀਗੋ ਕੰਪਨੀ ਨੇ ਸਾਨੂੰ ਦਿੱਤਾ। ਬੜਾ ਤਕੜਾ ਉਪਰਾਲਾ ਇਹਨਾਂ ਦਾ ਹੈਗਾ। ਜਿਹੜੇ ਵਿਚਾਰੇ ਕਦੇ ਪਿੰਡ 'ਚ ਤੁਰਦੇ ਵੀ ਨਹੀਂ ਸੀ ਜਾਂ ਕੋਈ ਦੁਨੀਆ ਦੇਖੀ ਨਹੀਂ ਦਾਰੀ, ਇਹਨਾਂ ਦੇ ਕਰਕੇ ਜਿਹੜਾ ਕੰਮ ਹੈ ਬੜਾ ਤਕੜਾ ਹੋਇਆ। ਮੈਂ ਸੰਸਥਾ ਦਾ, ਸਾਡੇ ਪ੍ਰੈਜ਼ੀਡੈਂਟ ਦਾ ਗੁਰਜੰਟ ਸਿੰਘ ਦਾ, ਡਿਸਟ੍ਰਿਕਟ ਲੁਧਿਆਣੇ ਦਾ, ਤੇ ਬਾਕੀ ਵਰਿੰਦਰ ਟਵਾਣਾ ਜੀ ਦਾ, ਸਾਡੇ ਸਮਾਜਿਕ ਮੰਤਰੀ ਆਪਣਾ ਅਫਸਰ ਨੇ, ਬਹੁਤ ਵਧੀਆ ਅਫਸਰ ਨੇ ਟਵਾਣਾ ਸਾਹਿਬ, ਜਿਹੜੇ ਬੜੇ ਤਕੜਾ ਸਹਿਯੋਗ ਸਰਕਾਰ ਨੂੰ ਵੀ ਦੇ ਰਹੇ ਹੈ ਤੇ ਇਲਾਕਾ ਨੂੰ ਜਿੰਨਾ ਵੀ ਇਹਨਾਂ ਨੇ ਚਾਨਣਾ ਪਾਇਆ ਟਵਾਣਾ ਸਾਹਿਬ ਨੇ ਵੀ ਸ਼ਾਇਦ ਸਾਨੂੰ ਅਫਸਰ ਕੋਈ ਮਿਲੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੀ ਸੰਸਥਾ ਦਾ, ਸਾਡੀ ਸਰਕਾਰ ਦਾ, ਜਿਨ੍ਹਾਂ ਨੇ ਬੜਾ ਤਕੜਾ ਸਹਿਯੋਗ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਟੀ ਆਰ ਸੀ ਚੈਨਲ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਚੱਕਣੀ ਹੈ।
ਬਾਈ ਜੀ ਗੱਲ ਗੱਲ ਇਹ ਆ ਵੀ ਮੇਰੀਆਂ ਅੱਖਾਂ ਭਰੀਆਂ ਹੋਈਆਂ ਨੇ, ਰੋਣਾ ਮੈਂ ਮੈਂ ਇੰਨੇ ਹੈਂਡੀਕੈਪਟ ਇਕੱਠੇ ਹੋ ਕੇ ਦੇਖ ਕੇ ਤੁਸੀਂ ਇੰਨਿਆਂ ਨੂੰ ਯਾਰ ਆਜ਼ਾਦ ਕਰਤਾ, ਪੰਛੀ ਨੇ ਇਹ ਵਿਚਾਰੇ ਬੈਠੇ ਨੇ ਹਨਾ। ਤੇ ਮੈਂ ਤੁਹਾਡੀ ਪੂਰੀ ਸੰਸਥਾ ਨੂੰ ਵਾਕਈ ਹੀ ਸਲਾਮ ਕਰਦਾ, ਇਹ ਜੀ ਸੰਸਥਾ ਨੂੰ ਮੈਂ ਅਟੈਚ ਰਹੂੰਗਾ ਤੁਹਾਡੇ ਨਾਲ।
ਮੈਂ ਮੈਂ ਧੰਨਵਾਦ ਕਰਦਾ ਤੁਹਾਡੇ ਟੀਵੀ ਚੈਨਲ ਵਾਲਿਆਂ ਦਾ, ਸਾਡੇ ਗੁਰਜੰਟ ਸਿੰਘ ਦਾ, ਟਵਾਣਾ ਸਾਹਿਬ ਜੀ ਦਾ, ਜਿਨ੍ਹਾਂ ਨੇ ਬੜਾ ਤਕੜਾ ਸਹਿਯੋਗ ਸਾਨੂੰ ਦਿੱਤਾ ਹੈ ਇਲਾਕੇ ਦੇ ਅੰਦਰ, ਤੇ ਬਹੁਤ ਬਹੁਤ ਧੰਨਵਾਦ ਹੈ ਤੁਹਾਡੇ ਟੀਵੀ ਚੈਨਲਾਂ ਦਾ।
ਹੂੰ ਇਹ ਧੰਨਵਾਦ ਬਾਈ ਜੀ।
ਹਾਂਜੀ, ਇਹ ਭੈਣ ਜੀ ਨੂੰ ਅ, ਲੱਤ ਨੂੰ ਪੋਲੀਓ ਸੀਗਾ ਜੀ ਇਹਨਾਂ ਦੇ, ਤੇ ਇਹਨਾਂ ਨੂੰ ਸਾਡਾ ਗੁਰਜੰਟ ਵੀਰ ਦੱਸ ਰਹੇ ਨੇ ਵੀ ਇਹ ਜਿਹੜੀ ਆ ਜਿਹੜਾ ਕੈ ਨੀ ਕੈਪ ਆ, ਅ, ਗੋਡੇ ਦਾ
ਠੀਕ ਆ। ਅੱਛਾ, ਜਿਹੜਾ ਗੋਡੇ ਦਾ ਕੈਪ ਨੀ
ਆ ਆ ਲੱਗੇ
ਕੈਪ ਆ
ਕੈਪ ਹੋ ਗਿਆ,
ਹੂੰ ਐਵੇਂ ਲਾ ਦੇ।
ਜੀ, ਇਹ ਇਹਨਾਂ ਦੀ ਚੱਪਣੀ ਦੇ ਉੱਤੇ ਗੋਡੇ ਦੇ ਉੱਤੇ ਬੰਨਿਆ ਜਾਊਗਾ ਦੋਨੋਂ ਸਾਈਡ ਤੋਂ, ਤੇ ਇਹਨੂੰ ਕੁੰਡੇ ਲੱਗੇ ਹੋਏ ਨੇ, ਬੈਲਟਾਂ ਲੱਗੀਆਂ ਹੋਈਆਂ ਨੇ ਸਾਰੀਆਂ, ਸੈੱਟ ਕਰਕੇ ਬੰਨਿਆ ਜਾਊਗਾ ਤਾਂ ਕਿ ਇਹਨਾਂ ਨੂੰ ਚੱਲਣ ਫਿਰਨ 'ਚ ਦਿੱਕਤ ਨਾ ਦਿੱਕਤ ਨਾ ਆਵੇ।
ਠੀਕ ਆ। ਹੂੰ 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 ਮਤਲਬ ਚੱਲਣ ਫਿਰ ਚ ਦਿੱਕਤ ਨਾ ਆਵੇ ਹਨਾ ਕੋਈ।
ਹਾਂਜੀ।
ਨਾ ਨਾ ਐਂ ਹੀ ਲੱਗੂਗਾ ਇਹ। ਹਾਂ, ਦੂਜਾ ਉਧਰਲੀ ਸਾਈਡ ਤੋਂ ਘੁੰਮੂਗਾ, ਇਹਨਾਂ ਨੂੰ
ਭੈਣ ਜੀ ਕਿੱਥੋਂ ਆਏ ਤੁਸੀਂ?
ਵੀਰ ਜੀ ਸਾਡਾ ਪਿੰਡ ਬੀਜਾ ਜੀ।
ਉਰੇ ਹੀ ਲਾ।
ਬੀਜਾ ਪਿੰਡ ਆ।
ਹਾਂਜੀ।
ਤੁਹਾਡੇ ਕੀ ਸੱਟ ਲੱਗੀ ਤੀ ਜਾਂ ਪੋਲੀਓ ਹੋਇਆ ਜਾਂ ਕੀ ਹੈ?
ਨਹੀਂ ਜੀ, ਮੇਰੇ ਪੋਲੀਓ ਹੋਇਆ ਸੀਗਾ।
ਬਚਪਨ ਤੋਂ ਹੀ ਹੈ ਜੀ?
ਨਹੀਂ ਜੀ, ਦੋ ਤਿੰਨ ਸਾਲ ਬਾਅਦ ਹੋਇਆ।
ਅੱਛਾ, ਦੋ ਤਿੰਨ ਸਾਲ ਬਾਅਦ ਜਨਮ ਤੋਂ ਹੈ ਨਾ।
ਹਾਂਜੀ ਹਾਂਜੀ, ਮਤਲਬ ਤੁਰੀ ਫਿਰਦੀ ਸੀਗੀ।
ਤੇ ਫਿਰ ਤੁਰਨ ਫਿਰਨ ਚ ਤਾਂ ਬਹੁਤ ਔਖਾ ਹੋਊਗਾ ਹੁਣ।
ਹਾਂਜੀ, ਬਹੁਤ ਜ਼ਿਆਦਾ ਫਿਰ ਹੁਣ ਮੇਰੇ ਪ੍ਰੋਬਲਮ ਆਉਣ ਲੱਗ ਗਈ, ਰੀੜ੍ਹ ਦੀ ਹੱਡੀ ਦੇ ਮਣਕੇ ਜੁੜ ਗਏ ਥੱਲੇ ਵਾਲੇ ਦੇ,
ਨਹੀਂ ਨਹੀਂ,
ਅੱਛਾ, ਫਿਰ ਤੁਹਾਨੂੰ ਇਹਨਾਂ ਇਹਨਾਂ ਬਾਰੇ ਕਦੋਂ ਕਿਵੇਂ ਕਿਹਨੇ ਦੱਸਿਆ ਤੁਹਾਨੂੰ?
ਗੋਡੇ 'ਚ ਗੈਪ ਪੈਣ ਲੱਗ ਗਿਆ। ਸਾਨੂੰ ਗੁਰਜੰਟ ਵੀਰ ਜੀ ਨੇ ਜੀ।
ਅੱਛਾ, ਗੁਰਜੰਟ ਵੀਰ ਜੀ ਨੇ।
ਹਾਂਜੀ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਤੀ ਅਪਲਾਈ ਕੀਤੀ ਨੂੰ ਲੱਤ ਨੂੰ?
ਅਪਲਾਈ ਤਾਂ ਜੀ ਬਸ ਵੀਹ ਤਰੀਕ ਨੂੰ ਕੀਤਾ ਜੀ।
ਵੀਹ ਤਰੀਕ ਨੂੰ, ਵੀਹ ਫਰਵਰੀ।
ਵੀਹ ਫਰਵਰੀ ਜੀ।
ਕਿਸੇ ਤੇ ਹੁਣ ਤੁਹਾਨੂੰ ਸਹਾਰਾ ਬਣਨ ਦੀ ਲੋੜ ਨਹੀਂ ਪਊ, ਹੁਣ ਸਹਾਰਾ ਹੋ ਜਾਊਗਾ ਨਾ।
ਤੇ ਤੇ
ਹਾਂਜੀ, ਵਧੀਆ ਚੱਲਾਂਗੇ ਜੀ, ਹੁਣ ਦੇਖਦੇ ਹਾਂ ਕਿਸ ਤਰ੍ਹਾਂ ਚੱਲਦਾ ਜੀ।
ਨਹੀਂ ਆਉਣੀ, ਇਹਦੀ ਸਪੋਰਟ ਨਹੀਂ ਆਉਣੀ।
ਇਹ
ਧੰਨਵਾਦ ਕਰਦੇ ਹਾਂ ਗੁਰਜੰਟ ਵੀਰ ਜੀ ਦਾ, ਹਨਾ।
ਹਾਂਜੀ, ਬਹੁਤ ਜ਼ਿਆਦਾ ਧੰਨਵਾਦ ਹੈ ਜੀ ਇਹਨਾਂ ਦਾ, ਬਹੁਤ ਜ਼ਿਆਦਾ ਵਿਚਾਰਾ ਤਰੱਕੀਆਂ ਕਰੇ ਰੱਬ ਪਰਮਾਤਮਾ ਇਹਨਾਂ ਨੂੰ।
ਹਾਂ, ਇਹ ਇਹ ਇਹੋ ਜਿਹੇ ਤਾਂ ਇਹੋ ਜਿਹੇ ਚ ਐ ਨਹੀਂ ਹੋਣਾ ਚਾਹੀਦਾ।
ਬਣ ਕੇ ਹੀ ਆਉਂਦੇ ਨੇ ਜੀ ਇਹ।
ਇਹੋ ਜਿਹਾ ਐ ਨਹੀਂ ਹੋਣਾ ਚਾਹੀਦਾ ਵੀ ਇਹੋ ਜਿਹਾ ਵੀਰ ਵੱਧ ਨਹੀਂ ਤਾਂ ਜ਼ਿਲ੍ਹੇ ਜ਼ਿਲ੍ਹੇ 'ਚ ਤਾਂ ਹੋਵੇ ਨਾ, ਹਨਾ?
ਸਭ ਦੇ
ਜ਼ਿਲ੍ਹੇ ਜ਼ਿਲ੍ਹੇ 'ਚ ਤਾਂ ਕਈ ਜ਼ਿਲ੍ਹਿਆਂ 'ਚ ਤਾਂ ਲੋਕ ਬੈਠੇ ਰੁੜਦੇ ਨੇ, ਹਨਾ?
ਇਹ ਵੀਰ ਆਪ ਵੀ ਥੋੜਾ ਜਿਹਾ ਇਹਨਾਂ ਦੀ ਲੱਤ ਨੂੰ ਦਿੱਕਤ ਆ।
ਅੱਜ ਆਪ ਵੀ ਏਦਾਂ ਹੋਣ ਦੇ ਬਾਵਜੂਦ ਵੀ ਸਾਡੇ ਵਰਗੇ ਮਦਦ ਕਰਦੇ।
ਦੇਖੋ, ਮਦਦ ਤਾਂ ਉਹੀ ਕਰੂਗਾ ਨਾ ਜਿਹਨੂੰ ਪਤਾ ਹੋਊਗਾ ਵੀ ਇਹਦੀ ਪ੍ਰੋਬਲਮ ਕੀ ਆ।
ਹਾਂਜੀ ਹਾਂਜੀ।
ਚਲੋ ਧੰਨਵਾਦ ਭੈਣ ਜੀ ਤੁਹਾਡਾ।
ਵੀਰ ਜੀ ਇਹਨਾਂ ਦਾ ਵੀ ਬਹੁਤ।
ਤੁਸੀਂ ਜਿਹੜੀ ਇਹ ਬਾਈ ਜੀ ਇਹ ਦੇਖੋ ਤੁਸੀਂ, ਇਹ ਲੱਤ ਨੂੰ ਪੋਲੀਓ ਹੋਇਆ ਸੀਗਾ, ਇਹ ਲੱਤ ਤੇ ਸਪੈਸ਼ਲ ਹੀ ਇਹ ਲੱਗਿਆ ਲੱਗ ਰਿਹਾ।
ਪਾਓ ਉਧਰ ਬੈਲਟ ਵੀਰੇ ਨਹੀਂ ਲੱਗਣੀ ਐਵੇਂ।
ਇਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਵੀ ਪੰਜਾਬ ਸਰਕਾਰ ਦੁਆਰਾ ਘਰ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਤੇ ਉਹਨਾਂ ਵੱਲੋਂ ਘਰ ਘਰ ਜਾ ਕੇ ਜਿਹੜੇ ਲਾਭਪਾਤਰੀ ਹੈਗੇ ਉਹਨਾਂ ਨੂੰ ਸਕੀਮਾਂ ਸਾਰੀਆਂ ਪੰਜਾਬ ਸਰਕਾਰ ਦੀਆਂ ਜੋ ਹੈਗੀਆਂ ਨੇ ਉਹ ਲਾਭ ਦਿੱਤੇ ਜਾ ਰਹੇ ਨੇ।
ਹਾਂਜੀ।
ਅਸੀਂ ਮੈਂ ਤੁਹਾਨੂੰ ਥੋੜ੍ਹੀ ਜਿਹੀ ਹਿਸਟਰੀ ਦੱਸਣਾ ਚਾਹੁੰਦਾ। ਅਸੀਂ ਤਿੰਨ ਦਸੰਬਰ ਦੋ ਹਜ਼ਾਰ ਤੇਈ ਨੂੰ ਖੰਨਾ ਵਿਖੇ ਵਰਲਡ ਡਿਸੇਬਿਲਿਟੀ ਡੇ ਮਨਾਇਆ ਸੀਗਾ, ਜਿਸ ਵਿੱਚ ਅਸੀਂ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਇੱਥੇ ਕੀਤਾ ਸੀਗਾ ਐਮਐਲਏ ਸਾਹਿਬ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਦੀ ਰਹਿਨੁਮਾਈ ਦੇ ਵਿੱਚ। ਤੇ ਉਦੋਂ ਸਾਨੂੰ ਇਹ ਜ਼ਰੂਰਤ ਮਹਿਸੂਸ ਹੋਈ ਵੀ ਜਿਹੜੇ ਖੰਨਾ ਸ਼ਹਿਰ ਦੇ ਵਿੱਚ ਬਹੁਤ ਸਾਰੇ ਡਿਸੇਬਲ ਐਸੇ ਨੇ ਜਿਨ੍ਹਾਂ ਨੂੰ ਅਸਿਸਟਿਵ ਏਡਸ, ਜਿਨ੍ਹਾਂ ਨੂੰ ਆਪਾਂ ਸਹਾਇਕ ਉਪਕਰਨ ਕਹਿ ਦਿੰਦੇ ਆ, ਵੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕੰਮ ਵਾਲੇ ਸਹਾਇਕ ਉਪਕਰਨ ਚਾਹੀਦੇ ਨੇ। ਤੇ ਉਹਨਾਂ ਲੋੜ ਨੂੰ ਮਹਿਸੂਸ ਕਰਦੇ ਹੋਏ ਅਸੀਂ ਖੰਨਾ ਸ਼ਹਿਰ ਦੇ ਜਿੰਨੇ ਵੀ ਉਰੇ ਅੱਜ ਸੱਜਣ ਸਾਡੇ ਸ਼ਹਿਰ ਦੇ ਵਾਸੀ ਹਨਾ, ਐਮਐਲਏ ਸਾਹਿਬ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ, ਇਹਨਾਂ ਨੇ ਸਾਡੇ ਸਟਾਫ ਨੂੰ ਬਹੁਤ ਸਹਿਯੋਗ ਦਿੱਤਾ। ਸਾਡੇ ਸੀਡੀਪੀਓ ਖੰਨਾ ਦੁਆਰਾ ਸਰਵੇ ਵੀ ਕੀਤਾ ਗਿਆ ਵੀ ਕਿਸ ਏਰੀਏ ਦੇ ਬੰਦਿਆਂ ਨੂੰ ਇਹਨਾਂ ਸਹਾਇਕ ਉਪਕਰਨਾਂ ਦੀ ਲੋੜ ਹੈ। ਅਸੀਂ ਸਾਰੇ ਦਿਵਿਆਂਗਜਨਾਂ ਨੂੰ ਆਇਡੈਂਟੀਫਾਈ ਕੀਤਾ। ਅਸੀਂ ਵੀਹ ਫਰਵਰੀ ਨੂੰ ਹੈਲਥ ਡਿਪਾਰਟਮੈਂਟ ਨਾਲ ਰਲ ਕੇ ਸਿਵਲ ਹਸਪਤਾਲ ਖੰਨਾ ਵਿਖੇ ਅਸੀਂ ਅਸੈਸਮੈਂਟ ਕੈਂਪ ਲਗਾਇਆ ਜੀ, ਜਿਸ ਵਿੱਚ ਅਸੀਂ ਦਿਵਿਆਂਗਜਨਾਂ ਦੀ ਅਸੈਸਮੈਂਟ ਕੀਤੀ ਹੈ। ਤੇ ਦਿਵਿਆਂਗਜਨਾਂ ਦੀ ਅਸੈਸਮੈਂਟ ਕਰਨ ਤੋਂ ਮਗਰੋਂ ਇਹ ਹਡਕੋ ਤੇ ਅਲਿਮਕੋ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਵੀਹ ਫਰਵਰੀ ਤੋਂ ਬਾਅਦ ਅੱਜ ਅਸੀਂ ਚਾਰ ਮਾਰਚ ਨੂੰ ਇਹ ਸਾਰਾ ਸਮਾਨ ਸਾਰੇ ਲੋਕਾਂ ਦੇ ਸਪੁਰਦ ਕਰ ਦਿੱਤਾ ਹੈਗਾ। ਇੱਕ ਸੌ ਛੇ ਜਿਹੜੇ ਡਿਸੇਬਲ ਭੈਣ ਭਰਾ ਨੇ ਉਹਨਾਂ ਨੂੰ ਸਹਾਇਕ ਉਪਕਰਨ ਮਿਲੇ ਨੇ, ਜਿਵੇਂ ਕਿ ਕੰਨਾਂ ਵਾਲੀਆਂ ਮਸ਼ੀਨਾਂ, wheel chair, tricycle, motorised tricycle ਅਸੀਂ ਬਿਆਲੀ ਦਿੱਤੇ ਹੈਗੇ ਨੇ। ਇਹ ਹਡਕੋ ਨੇ ਬਿਆਲੀ ਲੱਖ ਦੇ ਕਰੀਬ ਇਨਵੈਸਟ ਕੀਤਾ ਹੈਗਾ ਆਪਣੇ ਸੀ ਐਸ ਆਰ ਫੰਡ ਦੇ ਵਿੱਚੋਂ, ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਹੈ ਜਿਹੜੀ ਉਹਦੇ ਵਿੱਚ ਉਹਨਾਂ ਨੇ ਕੀਤਾ ਹੈਗਾ। ਤੇ ਹਡਕੋ ਦੇ ਸੀ ਐਮ ਡੀ ਆਏ ਸੀਗੇ ਅੱਜ ਉਰੇ ਡਿਸਟ੍ਰੀਬਿਊਸ਼ਨ ਫੰਕਸ਼ਨ ਦੇ ਲਈ, ਉਹ ਬਹੁਤ ਖੁਸ਼ ਹੋ ਕੇ ਗਏ ਨੇ ਕਿ ਉਹਨਾਂ ਦੁਆਰਾ ਦਿੱਤਾ ਗਿਆ ਜਿਹੜਾ ਪੈਸਾ ਉਹ ਸਾਰਥਕ ਰੂਪ ਦੇ ਵਿੱਚ ਉਹ ਲੱਗਿਆ ਹੈਗਾ ਤੇ ਲੋੜਵੰਦਾਂ ਨੂੰ ਚੀਜ਼ਾਂ ਮਿਲੀਆਂ ਨੇ। ਧੰਨਵਾਦ ਹੈ।
ਅੱਜ ਇੱਥੇ ਕਿੰਨੇ ਬੰਦਿਆਂ ਨੂੰ ਦਿੱਤੀਆਂ ਗਈਆਂ ਨੇ ਜੀ ਵੀਲ ਚੇਅਰਾਂ?
ਅੱਜ ਜਿਹੜੇ ਉਰੇ ਅਲੱਗ-ਅਲੱਗ ਲਿਸਟ ਹੈਗੀ ਹੈ ਜੀ ਉਹਨਾਂ ਦੀ, ਕੁੱਲ ਮੈਂ ਤੁਹਾਨੂੰ ਦੱਸਿਆ ਵੀ ਇੱਕ ਸੌ ਛੇ ਬੰਦੇ ਡਿਸੇਬਲ ਨੇ, ਜਿਨ੍ਹਾਂ ਨੂੰ ਅਸੀਂ ਕਿਸੇ ਨੂੰ ਕੰਨਾਂ ਦੀ ਮਸ਼ੀਨ ਦਿੱਤੀ ਹੈਗੀ ਆ, ਕਿਸੇ ਨੂੰ ਵਿਸਾਖੀਆਂ ਦਿੱਤੀਆਂ ਨੇ, ਕਿਸੇ ਨੂੰ ਵੀਲ ਚੇਅਰ, ਤੇ ਬਿਆਲੀ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੋਟਰਾਈਜ਼ ਟਰਾਈਸਾਈਕਲ ਜਿਹਦੀ ਕੀਮਤ ਪੰਤਾਲੀ ਹਜ਼ਾਰ ਦੇ ਲਗਭਗ ਹੈਗੀ ਹੈ ਉਹ ਦਿੱਤੀ ਹੈਗੀ ਹੈ।
ਹਾਂ। ਇੱਥੋਂ ਲੋਕਾਂ ਨੂੰ ਜਿਹੜੇ ਆਮ ਪਿੰਡਾਂ 'ਚ ਵੀ ਨੇ, ਜਿੱਥੇ ਤੱਕ ਤੁਹਾਡੀ ਚਲੇਗੀ, ਮੈਂ ਬਾਈ ਜੀ ਉਹਨਾਂ ਨਾਲ ਕਢਾਣੀ ਤੋਂ ਅਟੈਚ ਹੋਇਆ, ਤੇ ਮੈਨੂੰ ਬਹੁਤ ਵਧੀਆ ਲੱਗਾ ਅੱਜ ਡਾਕਟਰ ਸਾਹਿਬ ਨੇ ਵੀ ਮੈਨੂੰ, ਕਿਉਂਕਿ ਮੈਂ ਪਹਿਲਾਂ ਐਡ ਪਾਈ ਆ ਤੁਹਾਡੀ ਲੁਧਿਆਣੇ ਦੀ ਵੀ, ਤੇ ਜਦੋਂ ਮੈਨੂੰ ਡਾਕਟਰ ਸਾਹਿਬ ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਪ੍ਰੋਗਰਾਮ ਆ ਤਾਂ ਮੈਂ ਜ਼ਰੂਰ ਪਹੁੰਚਿਆ। ਮੈਨੂੰ ਪਤਾ ਵੀ ਮੇਰਾ ਪ੍ਰੋਗਰਾਮ ਕੀ ਸੀਗਾ। ਤੁਸੀਂ ਆਮ ਲੋਕਾਂ ਨੂੰ ਉਰੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜਾ ਅਸੀਂ ਪਹੁੰਚਾਈਏ ਤੁਹਾਡਾ?
ਅਸੀਂ ਸਾਰੇ ਹੀ ਪੰਜਾਬ ਦੇ ਵਾਸੀਆਂ ਨੂੰ, ਸਾਰੇ ਹੀ ਲੁਧਿਆਣਾ ਜ਼ਿਲ੍ਹੇ ਦੇ ਵਾਸੀਆਂ ਨੂੰ ਅਸੀਂ ਇੱਕ ਬੇਨਤੀ ਕਰਨੀ ਚਾਹਾਂਗੇ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਜੇਕਰ ਕਿਸੇ ਵੀ ਭੈਣ ਭਰਾ ਨੂੰ ਕਿਸੇ ਸਹਾਇਕ ਉਪਕਰਨ ਦੀ ਲੋੜ ਹੈਗੀ ਆ ਤਾਂ ਉਹ ਆਪਣਾ ਨਾਮ ਜਾਂ ਤਾਂ ਸਾਡੇ ਸੀ ਡੀ ਪੀ ਓ ਦਫ਼ਤਰ ਜਿਹੜੇ ਸਬ ਡਿਵੀਜ਼ਨ ਲੈਵਲ ਤੇ ਹੈਗੇ ਨੇ ਉੱਥੇ ਆਪਣਾ ਨਾਮ ਦਰਜ ਕਰਾਉਣ। ਨਾਮ ਦਰਜ ਕਰਾਉਣ ਦੇ ਨਾਲ ਇੱਕ ਉਹ ਆਪਣੇ ਯੂ ਡੀ I D, ਇੱਕ ਯੂਨੀਕ ਡਿਸੇਬਿਲਟੀ ਆਇਡੈਂਟੀਟੀ ਕਾਰਡ ਹੈਗਾ, ਜਿਹਨੂੰ ਤੁਸੀਂ ਪਹਿਲਾਂ ਅੰਗਹੀਣਤਾ ਸਰਟੀਫਿਕੇਟ ਸ਼ਬਦ ਦੇ ਰੂਪ ਦੇ ਵਿੱਚ ਸੁਣਦੇ ਸੀਗੇ, ਇੱਕ ਉਹਦੀ ਫੋਟੋ ਕਾਪੀ, ਇੱਕ ਆਪਣਾ ਆਧਾਰ ਕਾਰਡ ਤੇ ਇੱਕ ਸਿੰਪਲ ਐਪਲੀਕੇਸ਼ਨ ਵੀ ਮੈਨੂੰ ਇਸ ਚੀਜ਼ ਦੀ ਲੋੜ ਹੈ। ਉਹ ਚਾਹੇ ਤਾਂ ਤੁਹਾਡੇ ਸੀ ਡੀ ਪੀ ਓ ਦਫ਼ਤਰ, ਚਾਹੇ ਆਂਗਣਵਾੜੀ ਸੈਂਟਰ ਦੇ ਵਿੱਚ, ਚਾਹੇ ਉਹ ਸਾਡੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਦਫ਼ਤਰ ਲੁਧਿਆਣਾ ਵਿਖੇ ਉਹ ਜਮ੍ਹਾਂ ਕਰਾਉਣ, ਤਾਂ ਜੋ ਅਸੀਂ ਆਉਣ ਵਾਲੇ ਭਵਿੱਖ ਵਿੱਚ ਜਿੱਥੇ ਵੀ ਸਾਨੂੰ ਇਹ ਐਪਲੀਕੇਸ਼ਨਸ ਵੱਧ ਤੋਂ ਵੱਧ ਪ੍ਰਾਪਤ ਹੋਣਗੀਆਂ ਅਸੀਂ ਉਹ ਕੈਂਪ ਲਾਵਾਂਗੇ। ਕਿਉਂਕਿ ਸਾਨੂੰ ਇਹ ਹੁੰਦਾ ਵੀ ਜੇ ਅਸੀਂ ਐਫਰਟ ਕਰਦੇ ਹੈਗੇ ਆ, ਸਾਰਿਆਂ ਦਾ ਸਮਾਂ ਕੀਮਤੀ ਹੈ, ਸਾਡੇ ਦਿਵਿਆਂਗ ਭੈਣ ਭਰਾ ਆਉਂਦੇ ਨੇ ਉਹਨਾਂ ਦਾ ਵੀ ਸਮਾਂ ਕੀਮਤੀ ਹੈ, ਤੁਹਾਡੇ ਆਪਣੇ ਰੁਝੇਵੇਂ ਨੇ ਪ੍ਰੈਸ ਦੇ, ਹੈ ਨਾ ਜੀ, ਬਹੁਤ ਸਾਰਾ ਇਨਵੋਲਵਮੈਂਟ ਹੈ, ਇੱਕ ਟੀਮ ਵਰਕ ਹੈ ਇਹ।
ਬਿਲਕੁਲ। ਹੂੰ
ਅਸੀਂ ਚਾਹੁੰਦੇ ਹਾਂ ਵੀ ਕਿਸੇ ਦਾ ਵੀ ਜਿਹੜਾ ਸਮਾਂ ਹੈਗਾ ਉਹ ਜਾਇਆ ਨਾ ਜਾਵੇ, ਹਰ ਇੱਕ ਚੀਜ਼ ਹਰ ਇੱਕ ਬੰਦੇ ਨੂੰ ਮਿਲੇ ਜਿਸ ਨੂੰ ਜੋ ਲੋੜ ਹੈਗੀ ਹੈ। ਤੇ ਕੁਛ ਭੈਣ ਭਰਾ ਮੇਰੇ ਨਾਲ ਜਾਣੀ ਕਿ ਜਿਹੜੇ ਸੰਪਰਕ ਦੇ ਵਿੱਚ ਹੈਗੇ ਨੇ, ਉਹ ਕਹਿੰਦੇ ਹੈਗੇ ਨੇ ਵੀ ਸਾਨੂੰ ਬੈਟਰੀ ਨਾਲ ਚੱਲਣ ਵਾਲਾ ਟਰਾਈਸਾਈਕਲ ਚਾਹੀਦਾ, ਪਰ ਮੈਂ ਉਹ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹਾਂਗਾ ਵੀ ਜਿਹੜਾ ਉਹ ਸਾਈਕਲ ਹੈਗਾ ਮੋਟਰਾਈਜ਼ ਟਰਾਈਸਾਈਕਲ, ਉਹ ਅੱਸੀ ਪਰਸੈਂਟ ਜਾਂ ਉਸ ਤੋਂ ਵੱਧ ਡਿਸੇਬਿਲਟੀ ਨੂੰ ਦਿੱਤਾ ਜਾਊਗਾ ਤੇ ਉਸ ਤੋਂ ਘੱਟ ਵਾਲਿਆਂ ਨੂੰ ਨਹੀਂ ਦਿੱਤਾ ਜਾਂਦਾ, ਕਿਉਂਕਿ ਇਹ ਸਰਕਾਰ ਦੀਆਂ, ਭਾਰਤ ਸਰਕਾਰ ਦੀਆਂ, ਲਿਮਕੋ ਦੀਆਂ ਆਪਣੀਆਂ ਆਪਣੀਆਂ ਗਾਈਡਲਾਈਨਸ ਹੈਗੀਆਂ ਨੇ।
ਹੂੰ ਬਿਲਕੁਲ। ਹੂੰ ਹਾਂ,
ਉਹ ਗਾਈਡਲਾਈਨਸ ਦੇ ਅਕੋਰਡਿੰਗ ਨਾ ਮੈਂ ਬਾਹਰ ਹੋ ਸਕਦਾ ਨਾ ਉਹ ਬਾਹਰ ਹੋ ਸਕਦੇ।
ਬਿਲਕੁਲ।